ਤੇ ਮੁਕਾਬਲਾ ਵੀ ਇਸ ਤਰੀਕੇ ਦਾ ਰਿਹਾ ਕਿ 1 ਮਿੰਟ ਤਾਂ ਐ ਲੱਗਦਾ ਸੀ ਕਿ ਹੱਥ ਚੋਂ ਮੁਕਾਬਲਾ ਗਿਆ ਤੇ ਅਗਲੇ ਹੀ ਪਲ ਲੱਗਦਾ ਸੀਗਾ ਕਿ ਜਿੱਤ ਆਏਗੀ। ਜੀ, ਕਿਵੇਂ ਦੇਖਦੇ ਹੋ ਇਸ ਨੂੰ?
ਕਿਵੇਂ ਦੇਖਦਾ ਕਿ ਮੈਂ ਤਾਂ ਪਹਿਲਾਂ ਮਤਲਬ ਤਾੜੀਆਂ ਵਾਲੀ ਗੱਲ ਕਰਦਾ ਹਨਾ ਕਿਆ ਬਾਤ ਹੈ।
ਜੀ।
ਡੇਵਿਡ ਮਿਲਰ ਦਾ ਜਿਹੜਾ ਕੈਚ ਸੂਰਿਆ ਕੁਮਾਰ ਯਾਦਵ ਨੇ ਬਿਲਕੁਲ ਬਾਉਂਡਰੀ ਤੇ ਲਿਆ। ਬਾਈ ਜੀ, ਜੇ ਉਹ ਛੱਕਾ ਲੱਗ ਜਾਂਦਾ ਨਾ ਤੇ ਗੇਮ ਪਲਟ ਗਈ ਸੀ। ਜਦੋਂ ਉਹ ਰੀਪਲੇ ਦਿਖਾ ਰਹੇ ਸੀ ਨਾ ਸਤਨਾਮ, ਉਦੋਂ ਮੈਨੂੰ ਐ ਲੱਗਿਆ, ਮੈਂ ਕਿਹਾ ਯਾਰ ਸ਼ਾਇਦ ਕਿਤੇ ਪੈਰ ਟੱਚ ਹੋ ਗਿਆ ਬੰਦੇ ਦਾ। ਜੋ ਕਲਾਰਸਨ ਨੇ ਕੈਚ ਰਿਸ਼ਭ ਪੰਤ ਨੂੰ ਦਿੱਤਾ, ਬਸ ਉੱਥੋਂ ਮੈਚ ਮੁੜ ਗਿਆ। ਸਾਊਥ ਅਫਰੀਕਾ ਡੇਵਿਡ ਮਿਲਰ ਉਹ ਕੀ ਸੋਚ ਰਹੇ ਨੇ ਕਿ ਬਈ 18ਵਾਂ ਓਵਰ ਆ ਤੇ 19ਵਾਂ ਤੇ ਜਿਹੜਾ 20ਵਾਂ ਓਵਰ ਆ ਇਹ ਅਰਸ਼ਦੀਪ ਤੇ ਬੁਮਰਾ ਕਰਨਗੇ। ਬੈਟਸਮੈਨ ਨੇ ਕੁਝ ਹੋਰ ਸੋਚ ਕੇ ਪਲਾਨ ਕੀਤਾ ਹੋਵੇ ਤੇ ਉਧਰੋਂ ਕੁਝ ਹੋਰ ਆ ਜੇ। ਬੁਮਰਾ ਆਇਆ, ਬੁਮਰਾ ਨੇ ਆ ਕੇ ਤੁਸੀਂ ਦੇਖੋ ਕਿ ਜਿਹੜਾ ਯੰਸਨ ਸੀਗਾ ਜਿਹੜਾ ਉਹ ਚੰਗੀ ਹਿੱਟ ਕਰਦਾ, ਉਹਦੀ ਬਿਲਕੁਲ ਆਫ ਤੋਂ ਲਿਆ ਕੇ ਲੈਗ ਸਟੰਪ ਉਹਨੇ ਕੱਢ ਕੇ ਮਾਰੀ। ਬਹੁਤ ਸਾਰੇ ਟਰਨਿੰਗ ਪੁਆਇੰਟ ਸੀ, ਪਰ ਮੇਨ ਦੋ ਸੀਗੇ ਇਸ ਨਾਲ, ਇੱਕ ਕਲਾਰਸਨ ਦਾ ਕੈਚ ਤੇ ਇੱਕ ਜਿਹੜਾ ਰਿਸ਼ਭ ਨੇ ਲਿਆ ਹਾਰਦਿਕ ਦੀ ਬਾਲ ਤੇ, ਤੇ ਇੱਕ ਜਿਹੜਾ ਅੱਗੇ ਸੂਰਿਆ ਕੁਮਾਰ ਯਾਦਵ ਨੇ ਲਿਆ।
ਜੀ।
17 ਸਾਲ ਬਾਅਦ T20 ਦਾ ਵਰਲਡ ਕੱਪ ਵਾਪਸ ਇੰਡੀਆ ਚ ਆਉਣਾ, ਇਹਦੀ ਖੁਸ਼ੀ ਹੋਰ ਆ। ਦੋ ਬੰਦੇ ਕਮਾਲ ਦੀ ਗੱਲ ਕਰਕੇ ਗਏ ਨੇ, ਰੋਹਿਤ ਸ਼ਰਮਾ ਤੇ ਕੋਹਲੀ। ਨੌਕਆਊਟ ਗੇਮ ਵਾਲਾ ਪਲੇਅਰ ਆ ਕੋਹਲੀ। ਹੁਣ ਐਸੀ ਸਿਚੁਏਸ਼ਨ 'ਚ ਜਦੋਂ ਟੀਮ ਇੰਡੀਆ ਜਦੋਂ ਵੀ ਆਈ ਆ, ਚਾਹੇ ਉਹ ਫਾਈਨਲ ਮੁਕਾਬਲਾ ਹੀ ਕਿਉਂ ਨਾ ਹੋਵੇ, ਬਾਈ ਫੇਰ ਨਹੀਂ ਕੋਹਲੀ ਹਿੱਲਿਆ। ਪਰ ਜਿਹੜੀਆਂ ਗੱਲਾਂ ਅਸੀਂ ਵੀ ਕਹਿੰਦੇ ਆ ਕਿ ਪਹਿਲਾਂ ਤੁਸੀਂ ਕਹਿ ਰਹੇ ਹੋ ਕਿ ਲੋਕ ਯਾਰ ਐਦਾਂ ਦਾ ਕਮੈਂਟ ਕਰਦੇ ਸੀ ਕੋਹਲੀ ਦੇ ਲਈ, ਕੀਤਾ ਨਾ ਅਗਲੇ ਨੇ ਮੂੰਹ ਬੰਦ। ਅਕਸ਼ਰ ਪਟੇਲ ਨੇ ਆਪਣੀ ਹੁਣ ਤੱਕ ਦੀ ਜਾਂ ਕਹਿ ਲਈਏ ਕਿ ਆਉਣ ਤੱਕ ਦੀ ਵੀ, ਫਿਊਚਰ ਦੀ ਵੀ ਬੈਸਟ ਪਾਰੀਆਂ ਚੋਂ ਉਹ ਪਾਰੀ ਅਕਸ਼ਰ ਪਟੇਲ ਨੇ ਖੇਡੀ ਆ। ਸਾਡੇ ਦੋਹੇ ਮੇਨ ਬੋਲਰ ਬੁਮਰਾ ਤੇ ਅਰਸ਼ਦੀਪ ਸਿੰਘ ਕਮਾਲ ਦੀ ਫਾਰਮ 'ਚ ਪੂਰੇ ਟੂਰਨਾਮੈਂਟ 'ਚ ਰਹੇ। ਕੋਈ ਇੱਕ ਮੈਚ ਨਹੀਂ ਸੀ ਕਿ ਜਿੱਥੇ ਇਹਨਾਂ ਨੇ ਵਿਕਟ ਨਾ ਲਈ ਹੋਵੇ, ਧੜਾ ਧੜ ਮਾਰੀਆਂ ਵਿਕਟਾਂ ਕੱਢ ਕੇ।
ਮਹਾ ਮੁਕਾਬਲਾ ਬੀਤੇ ਕੱਲ ਹੋਇਆ ਹੈ ਤੇ ਇਸ ਮੁਕਾਬਲੇ 'ਚ ਜਿੱਤ ਹੈ ਜਿਹੜੀ ਉਹ ਭਾਰਤ ਨੇ ਦਰਜ ਕੀਤੀ ਤਾਂ ਸਾਊਥ ਅਫਰੀਕਾ ਨੂੰ ਵੱਡੀ ਮਾਤ ਦਿੱਤੀ ਹੈ। ਇਸ ਤੇ ਗੱਲਬਾਤ ਕਰਾਂਗੇ ਸਾਡੇ ਸੀਨੀਅਰ ਪੱਤਰਕਾਰ ਰਾਓ ਵਰਿੰਦਰ ਜੀ ਨਾਲ। ਰਾਓ ਵਰਿੰਦਰ ਜੀ, ਕਿਵੇਂ ਦੇਖਦੇ ਹੋ ਕਿ ਬੀਤੇ ਕੱਲ ਜਿਹੜਾ ਐਡਾ ਇਤਿਹਾਸਕ ਮੁਕਾਬਲਾ ਰਿਹਾ ਹੈ ਤੇ ਮੁਕਾਬਲਾ ਵੀ ਇਸ ਤਰੀਕੇ ਦਾ ਰਿਹਾ ਕਿ 1 ਮਿੰਟ ਤਾਂ ਐ ਲੱਗਦਾ ਸੀ ਕਿ ਹੱਥ ਚੋਂ ਮੁਕਾਬਲਾ ਗਿਆ ਤੇ ਅਗਲੇ ਹੀ ਪਲ ਲੱਗਦਾ ਸੀਗਾ ਕਿ ਜਿੱਤ ਆਏਗੀ। ਜੀ, ਕਿਵੇਂ ਦੇਖਦੇ ਹੋ ਇਸ ਨੂੰ?
ਕਿਵੇਂ ਦੇਖਦਾ ਕਿ ਮੈਂ ਤਾਂ ਪਹਿਲਾਂ ਮਤਲਬ ਤਾੜੀਆਂ ਵਾਲੀ ਗੱਲ ਕਰਦਾ ਹਨਾ ਮਤਲਬ ਕਿਆ ਬਾਤ ਹੈ ਮਤਲਬ ਇੱਕ ਟਾਈਮ ਐਸਾ ਸੀ ਜਦੋਂ ਕਲਾਰਸਨ ਨੇ ਇੱਕ ਓਵਰ 'ਚ 24-25 ਮਾਰੇ, ਯਾਰ ਉਦੋਂ ਤਾਂ ਐਂ ਲੱਗਿਆ ਸੀ ਵੀ ਗਈ ਗੱਲ, ਸਾਰੇ ਹੀ ਐਂ ਕਰ ਰਹੇ ਸੀ, ਗਰੁੱਪਾਂ 'ਚ ਵੀ ਮੈਸੇਜ ਆ ਰਹੇ ਸੀ, ਲੋ ਹੋ ਗਿਆ ਕੰਮ, ਆਹ ਹੋ ਗਿਆ, ਉਹ ਹੋ ਗਿਆ।
ਜੀ। ਜੀ। ਬਿਲਕੁਲ।
ਪਰ ਉਸ ਤੋਂ ਬਾਅਦ ਜਿਹੜਾ ਜਦੋਂ ਪਾਂਡਿਆ ਨੇ ਬਾਲ ਕਰਾਈ ਪਹਿਲੀ, ਮਤਲਬ ਬਿਲਕੁਲ ਬਾਹਰ ਰੱਖੀ ਉਹਨੇ ਆਫ ਸਟੰਪ ਤੇ, ਹੈ ਨਾ, ਬਿਲਕੁਲ ਲਾਈਨ ਦੇ ਉੱਤੇ ਤੇ ਉਹਨੂੰ ਖੇਡਣ ਦੇ ਚੱਕਰ 'ਚ ਜੋ ਕਲਾਰਸਨ ਨੇ ਕੈਚ ਰਿਸ਼ਭ ਪੰਤ ਨੂੰ ਦਿੱਤਾ, ਬਸ ਉੱਥੋਂ ਮੈਚ ਮੁੜ ਗਿਆ।
ਜੀ, ਬਿਲਕੁਲ।
ਤੁਸੀਂ ਦੇਖ ਲਓ, ਜੇ ਉਹ ਓਵਰ, ਪਾਂਡਿਆ ਵਾਲਾ ਓਵਰ, ਕਲਾਰਸਨ ਓਵਰ ਖੇਡ ਲੈਂਦਾ, ਤਾਂ ਜੇ ਪਿਛਲੇ ਓਵਰ 'ਚ ਉਹਨੇ 24-25 ਮਾਰੇ ਸੀ, ਤਾਂ ਇਹਦੇ 'ਚ ਘੱਟੋ ਘੱਟ 15 ਸਕੋਰ ਪੱਕਾ ਸੀ, ਜਿਹ 'ਚ ਸਿਰਫ 4 ਰਨ ਆਏ।
ਬਿਲਕੁਲ।
ਤੇ ਉਹ ਟਰਨਿੰਗ ਪੁਆਇੰਟ ਇੱਕ ਉਹ ਸੀ।
ਜੀ।
ਦੂਸਰਾ ਡੇਵਿਡ ਮਿਲਰ ਦਾ ਜਿਹੜਾ ਕੈਚ ਸੂਰਿਆ ਕੁਮਾਰ ਯਾਦਵ ਨੇ ਬਿਲਕੁਲ ਬਾਉਂਡਰੀ ਤੇ ਲਿਆ। ਬਾਈ ਜੀ, ਜੇ ਉਹ ਛੱਕਾ ਲੱਗ ਜਾਂਦਾ ਨਾ, ਤੇ ਗੇਮ ਪਲਟ ਗਈ ਸੀ।
ਬਿਲਕੁਲ। ਬਿਲਕੁਲ।
ਤੁਸੀਂ ਉਹ ਕਹੋ ਕਿ ਚੰਗੀ ਕਿਸਮਤ, ਚੰਗੀ ਪਲੈਨਿੰਗ, ਜਿਹੜਾ ਰੋਹਿਤ ਨੇ ਉਹਨੂੰ ਉੱਥੇ ਖੜਾ ਕੇ ਰੱਖਿਆ ਸੀ, ਫੀਲਡਰ ਵੀ ਚੰਗਾ ਸੀ ਤੇ ਉੱਪਰੋਂ ਉਹਦੀ ਸਮਝਦਾਰੀ, ਕਿਉਂਕਿ ਜਦੋਂ ਉਹ ਰੀਪਲੇ ਦਿਖਾ ਰਹੇ ਸੀ ਨਾ ਸਤਨਾਮ, ਉਦੋਂ ਮੈਨੂੰ ਐ ਲੱਗਿਆ, ਮੈਂ ਕਿਹਾ ਯਾਰ ਸ਼ਾਇਦ ਕਿਤੇ ਪੈਰ ਟੱਚ ਹੋ ਗਿਆ ਬੰਦੇ ਦਾ, ਮੈਨੂੰ ਇਹ ਹੋਇਆ ਸੀ। ਪਰ ਜਦੋਂ ਦੇਖਿਆ ਨਾ ਕਿ ਨਹੀਂ, ਟੱਚ ਨਹੀਂ ਹੋਇਆ, ਉਸ ਤੋਂ ਪਹਿਲਾਂ ਉਹਨੇ ਅੰਦਰ ਮਾਰੀ ਬਾਲ ਤੇ ਫਿਰ ਅੰਦਰ ਆ ਕੇ ਉਹਨੇ ਕੈਚ ਕੀਤਾ।
ਜੀ। ਕੈਚ।
ਇਹ ਦੋ ਟਰਨਿੰਗ ਪੁਆਇੰਟ ਨੇ। ਇੱਕ ਹੋਰ ਵੀ ਹੈ ਜਿਹਦੇ ਆਪਾਂ ਪਹਿਲਾਂ ਗੱਲ ਕਰਦੇ ਸੀ ਆਫ ਕੈਮਰੇ ਤੇ, ਕਿ ਜਿਹੜਾ 18ਵਾਂ ਓਵਰ ਬੁਮਰਾ ਨੂੰ ਲੈ ਕੇ ਆ ਗਿਆ ਰੋਹਿਤ ਸ਼ਰਮਾ।
ਜੀ।
ਹੁਣ ਜਦੋਂ 17 ਓਵਰ ਹੋ ਗਏ, 3 ਓਵਰ ਬਾਕੀ ਨੇ, ਇੱਕ ਬੁਮਰਾ ਦਾ ਸੀ, ਇੱਕ ਸਾਡੇ ਪੰਜਾਬ ਦੇ ਪੁੱਤਰ ਅਰਸ਼ਦੀਪ ਦਾ ਸੀ, ਇੱਕ ਹੀ ਪਾਂਡਿਆ ਦਾ ਸੀ। ਹੁਣ ਸਾਊਥ ਅਫਰੀਕਾ ਡੇਵਿਡ ਮਿਲਰ ਉਹਨੀ ਕੀ ਸੋਚ ਰਹੇ ਨੇ ਕਿ ਬਈ 18ਵਾਂ ਓਵਰ ਆ ਤੇ 19ਵਾਂ ਤੇ ਜਿਹੜਾ 20ਵਾਂ ਓਵਰ ਆ, ਇਹ ਅਰਸ਼ਦੀਪ ਤੇ ਬੁਮਰਾ ਕਰਨਗੇ, ਤੇ ਵੀ 18ਵੇਂ ਓਵਰ ਚ ਆਏਗਾ ਹਾਰਦਿਕ ਪਾਂਡਿਆ, ਹਾਰਦਿਕ ਪਾਂਡਿਆ ਆਊਗਾ ਤੇ ਮੈਂ ਉਹਦੇ ਤੇ ਚਾਂਸ ਲਊਂਗਾ। ਪਰ ਉਹ ਗੇਮ ਇੱਕ ਤੁਸੀਂ ਦੇਖੋ, ਜਦੋਂ ਤੁਸੀਂ ਬੈਟਿੰਗ ਕਰ ਰਹੇ ਹੋ ਨਾ ਇੰਨੀ ਤਕੜੀ ਸਿਚੁਏਸ਼ਨ ਦੇ ਵਿੱਚ, ਇੰਨੇ ਫਸੇ ਹੁੰਦੇ ਹੋ ਤੁਸੀਂ, ਬੈਟਸਮੈਨ ਨੇ ਕੁਝ ਹੋਰ ਸੋਚ ਕੇ ਪਲਾਨ ਕੀਤਾ ਹੋਵੇ ਤੇ ਉਧਰੋਂ ਕੁਝ ਹੋਰ ਆ ਜੇ, ਬੈਟਸਮੈਨ ਤਾਂ ਤਿਆਰ ਖੜਾ ਹੋਵੇ ਵੀ ਬਾਈ ਯਾਰ ਪੇਸਰ ਆਊਗਾ, ਮੈਂ ਇਦਾਂ ਕਰੂੰਗਾ, ਉਧਰੋਂ ਕੋਈ ਗੁਗਲੀ ਸੁੱਟਣ ਵਾਲਾ ਬਾਲਰ ਲਿਆਵੇ ਕੈਪਟਨ, ਬਹੁਤ ਫਰਕ ਪੈਂਦਾ।
ਬਿਲਕੁਲ। ਜੀ।
ਸੋ ਜਿਹੜਾ ਉਹ ਰੋਹਿਤ ਦਾ ਉਹ ਫੈਸਲਾ ਸੀ ਕਿ ਜਿਹੜਾ 18ਵਾਂ ਓਵਰ ਆ ਉਹ ਹਾਰਦਿਕ ਨਹੀਂ, ਉੱਥੇ ਬੁਮਰਾ ਆਊਗਾ। ਬੁਮਰਾ ਆਇਆ, ਬੁਮਰਾ ਨੇ ਆ ਕੇ ਤੁਸੀਂ ਦੇਖੋ ਕਿ ਜਿਹੜਾ ਯੰਸਨ ਸੀਗਾ ਜਿਹੜਾ, ਉਹ ਚੰਗੀ ਹਿੱਟ ਕਰਦਾ, ਉਹਦੀ ਬਿਲਕੁਲ ਆਫ ਤੋਂ ਲਿਆ ਕੇ ਲੈਗ ਸਟੰਪ ਉਹਨੇ ਕੱਢ ਕੇ ਮਾਰੀ ਹੈ। ਉਹ ਵੀ ਇੱਕ ਬਹੁਤ ਸਾਰੇ ਟਰਨਿੰਗ ਪੁਆਇੰਟ ਸੀ, ਪਰ ਮੇਨ ਦੋ ਸੀਗੇ ਇਸ ਨਾਮ, ਇੱਕ ਕਲਾਰਸਨ ਦਾ ਕੈਚ ਤੇ ਇੱਕ ਜਿਹੜਾ ਰਿਸ਼ਭ ਨੇ ਲਿਆ ਹਾਰਦਿਕ ਦੀ ਬਾਲ ਤੇ, ਤੇ ਇੱਕ ਜਿਹੜਾ ਅੱਗੇ ਸੂਰਿਆ ਕੁਮਾਰ ਯਾਦਵ ਨੇ ਲਿਆ।
ਜੀ।
ਉਹ ਬਹੁਤ ਜ਼ਿਆਦਾ, ਉਹ ਵੀ ਬਹੁਤ ਇੰਪੋਰਟੈਂਟ, ਦੋਨੋਂ ਹੀ ਬਹੁਤ ਇੰਪੋਰਟੈਂਟ ਸੀਗੇ। ਤੇ ਉਸ ਤੋਂ ਬਾਅਦ ਜੋ ਕੁਝ ਹੋਇਆ, ਜੋ ਤਸਵੀਰਾਂ ਅਸੀਂ ਦੇਖੀਆਂ, ਮਤਲਬ 17 ਸਾਲ ਬਾਅਦ T20 ਦਾ ਵਰਲਡ ਕੱਪ ਵਾਪਸ ਇੰਡੀਆ ਚ ਆਉਣਾ, ਇਹਦੀ ਖੁਸ਼ੀ ਹੋਰ ਆ। ਰਾਤ ਤੁਸੀਂ ਦੇਖੋ ਕਿ ਦੁਨੀਆ ਪਾਗਲ ਹੋ ਗਈ ਸੀ ਬਈ, ਤੇ ਕਿਸੇ ਵੀ ਸ਼ਹਿਰ 'ਚ ਦੇਖ ਲਓ ਤੁਸੀਂ, ਇੰਝ ਲੱਗਦਾ ਸੀ ਕਿ ਯਾਰ ਸ਼ਾਇਦ ਕਿਤੇ ਅੱਜ ਦੀਵਾਲੀ ਤਾਂ ਨਹੀਂ ਹੈ।
ਬਿਲਕੁਲ।
ਇਹ ਜਨੂਨ ਹੈ, ਮਤਲਬ ਇੰਨਾ ਕ੍ਰਿਕਟ ਦੇ ਲਈ ਜਨੂਨ ਸਾਡੇ ਇੰਡੀਆ ਦੇ ਲੋਕਾਂ ਦਾ, ਚਾਹੇ ਉਹ ਬਾਹਰ ਵੀ ਰਹਿੰਦੇ ਨੇ, ਉੱਥੇ ਵੀ ਜਾ ਕੇ ਸਪੋਰਟ ਕਰਦੇ ਨੇ। ਪਰ ਦੇਖੋ, ਦੋ ਬੰਦੇ ਕਮਾਲ ਦੀ ਗੱਲ ਕਰਕੇ ਗਏ ਨੇ, ਰੋਹਿਤ ਸ਼ਰਮਾ ਤੇ ਕੋਹਲੀ, ਦੋਨਾਂ ਨੇ ਸੰਨਿਆਸ ਲਿਆ।
ਕੋਹਲੀ ਜੀ,
ਇਹਦੇ ਲਈ ਵੀ ਤਾੜੀਆਂ ਇੱਥੇ ਵੱਜਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਪਰਫੈਕਟ ਮੌਕਾ ਸੀਗਾ ਤੁਹਾਡਾ। ਇਸ ਤੋਂ ਬੈਟਰ ਹੋਰ ਤੁਹਾਨੂੰ ਫੇਅਰਵੈਲ ਮਿਲ ਹੀ ਨਹੀਂ ਸਕਦੀ ਇੰਟਰਨੈਸ਼ਨਲ ਕ੍ਰਿਕਟ ਮੈਚ ਦੇ ਵਿੱਚ। ਦੋਨੇ ਦੀ ਜੋੜੀ ਰਹੀ, ਦੋਨਾਂ ਨੇ T20 cup ਆਪਣੇ ਮੋਢਿਆਂ ਤੇ ਲਿਆ ਕੇ ਇੱਥੇ ਤੱਕ ਜਿਤਾਇਆ, ਰਿਟਾਇਰਮੈਂਟ ਲੈ ਲਈ।
ਬਿਲਕੁਲ।
ਇਹ ਸਭ ਤੋਂ ਵੱਡੀ ਬਹੁਤ ਤਕੜੀ ਫੇਅਰਵੈਲ। ਤੇ ਦੂਸਰੀ ਇੱਕ ਗੱਲ ਹੋਰ ਹੈ ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਸੀ ਕਿ ਕੋਹਲੀ ਚੱਲ ਨਹੀਂ ਰਿਹਾ, ਕੋਹਲੀ ਚੱਲ ਨਹੀਂ ਰਿਹਾ। ਤੁਸੀਂ ਯਾਦ ਆ ਤੁਹਾਨੂੰ ਮੈਂ ਉਦੋਂ ਕਿਹਾ ਸੀ, ਹੈ ਨਾ?
ਆਪਾਂ ਪਿਛਲੇ ਪ੍ਰੋਗਰਾਮ 'ਚ ਆਪਾਂ ਇਹ ਗੱਲਬਾਤ ਕਰ ਰਹੇ ਸੀਗੇ ਕਿ ਕੋਹਲੀ ਤੇ ਹੁਣ ਵੱਡੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਰਕਾਰ ਉਹ ਰਿਟਾਇਰਮੈਂਟ ਵੱਲ ਵੀ ਜਾਣ ਦੀ ਕੋਸ਼ਿਸ਼ ਕਰ ਰਹੇ ਆ।
ਹਾਂ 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 ਹੂੰ ਹੂੰ
ਜੋ ਸਵਾਲ ਖੜੇ ਹੋ ਰਹੇ ਸੀਗੇ ਕਿ ਉਹਨਾਂ ਨੂੰ ਰਿਟਾਇਰਮੈਂਟ ਲੈਣੀ ਚਾਹੀਦੀ ਹੈ ਜਾਂ ਖਿਡਾਣਾ ਨਹੀਂ ਚਾਹੀਦਾ ਸੀ, ਇਹੋ ਜਿਹੇ ਜਿਹੜੇ ਆ ਕਮੈਂਟ ਵੀ ਆ ਰਹੇ ਸੀਗੇ, ਪਰ ਉਹਨਾਂ ਕਮੈਂਟਾਂ ਦਾ ਜਿਹੜਾ ਜਵਾਬ ਆ ਲਾਜਵਾਬ ਤਰੀਕੇ ਨਾਲ ਦਿੱਤਾ ਹੈ ਜਿਸ ਸਮੇਂ ਐਨ ਜਿਹੜੀ ਲੋੜ ਸੀਗੀ।
ਹੂੰ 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 ਮੈਂ ਤੁਹਾਨੂੰ ਉਦੋਂ ਕਿਹਾ ਨਹੀਂ, ਪਰਸੋਂ ਵਾਲੇ ਪ੍ਰੋਗਰਾਮ 'ਚ ਕਿਹਾ ਨਹੀਂ ਸੀ, ਮੈਂ ਕਿਹਾ ਵੀ ਸਤਨਾਮ ਇਹ ਨਾ ਨੌਕਆਊਟ ਗੇਮ ਵਾਲਾ ਪਲੇਅਰ ਆ ਕੋਹਲੀ, ਵੀ ਇਹ ਚੱਲੂਗਾ। ਪਹਿਲਾਂ ਮੈਨੂੰ ਪੂਰੀ ਉਮੀਦ ਸੀ ਵੀ ਸੈਮੀਫਾਈਨਲ ਚੱਲੂਗਾ, ਉਹ ਨਹੀਂ ਚੱਲਿਆ। ਫਿਰ ਤਾਂ ਪੂਰਾ ਸੀਗਾ ਕਿ ਯਾਰ ਫਾਈਨਲ ਆ, ਕਿਉਂਕਿ ਫਾਈਨਲ ਦੇ ਵਿੱਚ ਜਿੰਨੇ ਵੀ ਇੰਟਰਨੈਸ਼ਨਲ ਫਾਈਨਲ ਖੇਡੇ ਨਾ ਕੋਹਲੀ ਨੇ ਫਾਈਨਲ, ਬਈ ਜੀ ਹਰ ਮੈਚ ਦੇ ਵਿੱਚ, ਹਰ ਫਾਈਨਲ 'ਚ ਕੋਹਲੀ ਨੇ 50 ਮਾਰੀ ਆ। ਮਤਲਬ ਇਹ ਵੱਡੇ ਮੈਚ ਵਾਲਾ ਪਲੇਅਰ ਆ। ਪਹਿਲਾਂ ਠੀਕ ਹੈ ਕੋਹਲੀ ਨਹੀਂ ਚੱਲਿਆ, ਬਾਕੀ ਚੱਲ ਰਹੇ ਨੇ, ਉਦੋਂ ਕੋਹਲੀ ਦੀ ਜ਼ਰੂਰਤ ਮਹਿਸੂਸ ਹੀ ਨਹੀਂ ਹੋਈ। ਕਦੋਂ ਮਹਿਸੂਸ ਹੋਈ? ਸੈਮੀਫਾਈਨਲ 'ਚ ਵੀ ਮਹਿਸੂਸ ਨਹੀਂ ਹੋਈ, ਕਿਉਂਕਿ ਕੋਹਲੀ ਆਊਟ ਹੋ ਗਿਆ। ਠੀਕ ਹੈ ਰੋਹਿਤ ਖੜਾ ਆ, ਉਹਨੇ 50 ਮਾਰੀ, ਬਾਕੀ ਸੂਰਿਆ ਨੇ ਸੰਭਾਲ ਲਈ ਗੱਲ। ਫਾਈਨਲ ਮੁਕਾਬਲਾ ਰੋਹਿਤ ਬਹੁਤ ਗਲਤ ਸ਼ਾਟ ਖੇਡਿਆ, ਉਹ ਬਹੁਤ ਜਲਦਬਾਜ਼ੀ ਕੀਤੀ ਹੈ ਰੋਹਿਤ ਨੇ, ਹਨਾ, ਕੇਸ਼ਵ ਮਹਾਰਾਜ ਦੀ ਬਾਲ ਤੇ ਪਹਿਲਾਂ ਦੋ ਚੌਕੇ ਲਾ ਗਏ, ਤੁਹਾਨੂੰ ਲੋੜ ਨਹੀਂ ਸੀ ਹੋਰ, ਤੇ ਸਵੀਪ ਮਾਰਨ ਦੇ ਚੱਕਰ 'ਚ ਉਹ ਗਿਆ, ਰੋਹਿਤ ਗਿਆ, ਉਸ ਤੋਂ ਬਾਅਦ ਰਿਸ਼ਵ ਆਇਆ ਉਹ ਗਿਆ, ਸੂਰਿਆ ਆਇਆ ਉਹ ਗਿਆ। ਬਈ 3 34 ਤੇ 3 32 ਤੇ 3 ਵਿਕਟਾਂ ਤੁਹਾਡੀਆਂ ਡਾਊਨ ਸੀ ਤੇ ਦੂਸਰੇ ਪਾਸੇ ਕੋਹਲੀ ਸੀ। ਹੁਣ ਐਸੀ ਸਿਚੁਏਸ਼ਨ 'ਚ ਜਦੋਂ ਟੀਮ ਇੰਡੀਆ ਜਦੋਂ ਵੀ ਆਈ ਆ, ਚਾਹੇ ਉਹ ਫਾਈਨਲ ਮੁਕਾਬਲਾ ਹੀ ਕਿਉਂ ਨਾ ਹੋਵੇ, ਬਈ ਫੇਰ ਨਹੀਂ ਕੋਹਲੀ ਹਿੱਲਿਆ, ਫੇਰ ਤਾਂ ਕੋਹਲੀ ਖੜ ਗਿਆ। ਤੇ ਇੱਕ ਮੈਨੂੰ ਬੜਾ ਮਤਲਬ ਇਹ ਵੀ ਹੋ ਰਿਹਾ ਸੀ, ਹਾਸੀ ਵੀ ਆ ਰਹੀ ਸੀ, ਥੋੜਾ ਜਿਹਾ ਉਹ ਵੀ ਹੋ ਰਿਹਾ ਸੀ ਕਮੈਂਟੇਟਰਸ ਤੇ। 15ਵੇਂ ਓਵਰ ਤੋਂ ਬਾਅਦ ਉਹ ਕਹਿਣ ਲੱਗੇ ਕਿ ਹੁਣ ਕੋਹਲੀ ਨੂੰ ਇਹ ਥੋੜਾ ਜਿਹਾ ਫਾਸਟ ਖੇਡਣਾ ਪਏਗਾ, ਇੰਨੇ ਕੁ ਰਨ ਰੇਟ ਦੇ ਨਾਲ ਕੁਝ ਨਹੀਂ ਬਣਨਾ। ਬਈ ਉਹ ਤੁਸੀਂ ਉਹ ਸੋਚੋ ਕਿ ਜਦੋਂ 32 ਤੇ ਤੁਹਾਡੀਆਂ 3 ਵਿਕਟਾਂ ਡਾਊਨ ਸੀ, ਜੇ ਕੋਹਲੀ ਉਦੋਂ ਹੀ ਨਾ ਖੜਦਾ, ਜੇ ਉਦੋਂ ਹੀ ਆਊਟ ਹੋ ਜਾਂਦਾ ਤੇ ਤੁਸੀਂ ਇੱਥੇ ਤੱਕ ਪਹੁੰਚ ਹੀ ਨਹੀਂ ਸਕਦੇ ਸੀ। ਚਲੋ ਕਮੈਂਟਰੀ 'ਚ 100 ਗੱਲਾਂ ਕਹਿ ਦਿੰਦਾ, ਪਰ ਜਿਹੜੀਆਂ ਗੱਲਾਂ ਅਸੀਂ ਵੀ ਕਹਿੰਦੇ ਆ ਕਿ ਪਹਿਲਾਂ ਤੁਸੀਂ ਕਹਿ ਰਹੇ ਹੋ ਕਿ ਲੋਕ ਯਾਰ ਐਦਾਂ ਦਾ ਕਮੈਂਟ ਕਰਦੇ ਸੀ ਕੋਹਲੀ ਦੇ ਲਈ, ਕੀਤਾ ਨਾ ਅਗਲੇ ਨੇ ਮੂੰਹ ਬੰਦ।
ਕਿਸੇ ਮੈਚ 'ਚ 2-3 ਮੈਚ 'ਚ 0, ਕਿਸੇ 'ਚ 2, ਕਿਸੇ 3। ਇੱਕ ਮੈਚ ਸੀਗਾ ਜਿੱਥੇ ਕੋਹਲੀ ਨੇ 22 ਬਣਾਏ ਸੀ, 20 ਤੋਂ ਉੱਪਰ ਟੱਪਿਆ ਸੀ। ਨਹੀਂ, ਆਹੀ ਆਹੀ ਰਿਹਾ, 10 ਤੋਂ ਥੱਲੇ ਹੀ ਰਿਹਾ ਕੋਹਲੀ। ਪਰ ਕਿਉਂ ਸੀ? ਕਿਉਂਕਿ ਵੱਡੇ ਮੈਚ ਦਾ ਪਲੇਅਰ ਆ, ਵੱਡਾ ਪਲੇਅਰ ਆ, ਫਾਈਨਲ 'ਚ ਚੱਲੂਗਾ। ਫਾਈਨਲ 'ਚ ਚੱਲਿਆ, 76 ਰਨ ਬਣਾਏ। ਉਸ ਟਾਈਮ ਬਣਾਏ ਜਦੋਂ ਜੇ ਕੋਹਲੀ ਉਦੋਂ ਨਾ ਖੜਦਾ ਨਾ ਅਕਸ਼ਰ ਪਟੇਲ ਦੇ ਨਾਲ, ਤੇ ਉਦੋਂ ਬਹੁਤ ਮੁਸ਼ਕਲ ਹਾਲਾਤਾਂ 'ਚ ਸੀ। ਉਦੋਂ ਐ ਲੱਗਦਾ ਸੀ ਸ਼ਾਇਦ ਕਿ 100 ਬਣਾ ਲੈਣਗੇ ਕਿ ਨਹੀਂ ਬਣਾ ਲੈਣਗੇ। ਅਕਸ਼ਰ ਪਟੇਲ, ਇਹ ਮੁੰਡੇ ਨੂੰ ਵੀ ਨਹੀਂ ਭੁੱਲਿਆ ਜਾ ਸਕਦਾ। ਅਕਸ਼ਰ ਪਟੇਲ ਨੇ ਆਪਣੀ ਹੁਣ ਤੱਕ ਦੀ, ਜਾਂ ਕਹਿ ਲਈਏ ਕਿ ਆਉਣ ਤੱਕ ਦੀ ਵੀ, ਫਿਊਚਰ ਦੀ ਵੀ ਬੈਸਟ ਪਾਰੀਆਂ ਚੋਂ ਉਹ ਪਾਰੀ ਅਕਸ਼ਰ ਪਟੇਲ ਨੇ ਖੇਡੀ ਆ ਜਿਹੜੀ ਉਹਨੇ ਕੱਲ ਖੇਡੀ ਆ।
ਜੀ
ਮਤਲਬ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇੰਪੋਰਟੈਂਟ ਹਮੇਸ਼ਾ ਯਾਦ ਰੱਖੀਆਂ ਜਾਣਗੀਆਂ ਇੰਟਰਨੈਸ਼ਨਲ ਕ੍ਰਿਕਟ ਦੇ ਮੈਚਾਂ ਦੇ ਵਿੱਚ ਕਿ ਹਾਂ, ਇਹ ਇੱਕ ਮੈਚ ਸੀ, ਇਸ ਦੇ ਵਿੱਚ ਆਹ ਚੀਜ਼ਾਂ ਚੱਲੀਆਂ ਸੀ। ਦੇਖ ਲਓ ਫਿਰ ਮੁੰਡਾ ਮੈਨ ਆਫ the match ਬਣਿਆ ਤੇ ਦੂਸਰਾ ਮੁੰਡਾ ਆਪਣਾ ਮੈਨ ਜਿਹੜਾ ਬੁਮਰਾ, ਉਹ ਮੈਨ ਆਫ the series ਬਣਿਆ ਤੇ ਅਰਸ਼ਦੀਪ ਕੀ ਬਣਿਆ?
ਜੀ,
ਸਭ ਤੋਂ ਵੱਧ ਵਿਕਟਾਂ ਲੈਣ ਵਾਲਾ ਬੋਲਰ।
ਬਿਲਕੁਲ।
ਸੋ ਬੁਮਰਾ ਦੇ ਨਾਲ ਜੇ ਅਰਸ਼ਦੀਪ ਵੀ ਨਾ ਹੁੰਦਾ, ਫਿਰ ਵੀ ਟੀਮ ਇੰਡੀਆ ਦਾ ਬੋਲਿੰਗ ਲਾਈਨਅਪ ਡਾਊਨ ਹੋਣਾ ਸੀ। ਪਰ ਸਾਡੇ ਦੋਹੇ ਮੇਨ ਬੋਲਰ ਬੁਮਰਾ ਤੇ ਅਰਸ਼ਦੀਪ ਸਿੰਘ ਕਮਾਲ ਦੀ ਫਾਰਮ 'ਚ ਪੂਰੇ ਟੂਰਨਾਮੈਂਟ 'ਚ ਰਹੇ। ਕੋਈ ਇੱਕ ਮੈਚ ਨਹੀਂ ਸੀ ਕਿ ਜਿੱਥੇ ਇਹਨਾਂ ਨੇ ਵਿਕਟ ਨਾ ਲਈ ਹੋਵੇ, ਧੜਾ ਧੜ ਮਾਰੀਆਂ ਵਿਕਟਾਂ ਕੱਢ ਕੇ। ਮਤਲਬ ਅਰਸ਼ਦੀਪ ਦਾ ਫਿਊਚਰ ਮੈਨੂੰ ਇਸ ਵਰਲਡ ਕੱਪ ਤੋਂ ਬਹੁਤ ਵਧੀਆ ਦਿਖ ਰਿਹਾ।
ਜੀ,
ਬਹੁਤ ਕੌਨਫੀਡੈਂਟ ਆਉਂਦਾ ਯਾਰ, ਤੁਸੀਂ ਵਰਲਡ ਕੱਪ ਜਿੱਤ ਕੇ ਲੈ ਕੇ ਆਓ ਨਾ, ਫਾਈਨਲ 'ਚ ਤੁਸੀਂ ਫੇਰ ਇੰਨੀ ਵਧੀਆ ਬੋਲਿੰਗ ਕਰੋ, ਤੁਹਾਡਾ ਕੌਨਫੀਡੈਂਸ ਹਾਈ ਲੈਵਲ ਤੇ ਹੁੰਦਾ।
ਬਿਲਕੁਲ।
ਬਸ ਉਹਨੂੰ ਸੰਭਾਲ ਕੇ ਰੱਖਣ ਦੀ ਜ਼ਰੂਰਤ ਆ। ਸੋ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ, ਤੁਹਾਨੂੰ ਵੀ, ਤੁਸੀਂ ਵੀ ਪੂਰਾ ਜ਼ੋਰ ਲਾਇਆ ਤੇ ਸਾਡੇ ਦਰਸ਼ਕਾਂ ਨੂੰ ਵੀ ਕਿ ਇੱਦਾਂ ਜਿਹੜੀ ਟੀਮ ਇੰਡੀਆ ਹੁਣ।
ਜੀ, ਬਿਲਕੁਲ।
ਅੱਛਾ, ਇੱਕ ਹੋਰ ਗੱਲ ਆ, ਆਸਟ੍ਰੇਲੀਆ 7 ਟਾਈਟਲ ਜਿੱਤ ਚੁੱਕਿਆ, ਉਸ ਤੋਂ ਬਾਅਦ ਵੈਸਟ ਇੰਡੀਜ਼ ਦੇ ਕੋਲ 4 ਟਾਈਟਲ ਸੀ ਵਰਲਡ ਕੱਪ ਦੇ ਤੇ ਆਪਣੇ ਕੋਲ 3 ਸੀਗੇ ਇੰਡੀਆ ਕੋਲ, ਆ ਅਸੀਂ ਚੌਥਾ ਬਰਾਬਰੀ ਕਰ ਲਈ ਹੈ ਵੈਸਟ ਇੰਡੀਜ਼ ਦੀ। ਤੇ ਅਗਲਾ ਜਿਹੜਾ T20 world cup ਹੈ 26 ਚ ਹੋਣਾ ਜੀ, ਸ਼੍ਰੀਲੰਕਾ ਤੇ ਭਾਰਤ ਸਾਂਝੇ ਤੌਰ ਤੇ ਉਹਦੀ ਮੇਜ਼ਬਾਨੀ ਕਰਨਗੇ। ਤੇ ਘਰੇਲੂ ਹਾਲਾਤਾਂ ਦੇ ਵਿੱਚ ਫਾਇਦਾ ਤੁਹਾਨੂੰ ਮਿਲਦਾ ਹੈ, ਤੁਹਾਡੀਆਂ ਆਪਣੀਆਂ ਪਿੱਚਾਂ ਹੁੰਦੀਆਂ। ਸੋ ਮੈਨੂੰ ਲੱਗਦਾ ਅਗਲਾ ਵੀ ਵਰਲਡ ਕੱਪ ਸਾਡਾ ਹੀ ਹੈ ਤੇ ਅਸੀਂ ਉਹ 5 ਟਾਈਟਲ ਜਿੱਤ ਲਾਂਗੇ, ਫਿਰ ਅਸੀਂ ਵੈਸਟ ਇੰਡੀਜ਼ ਨੂੰ ਪਿੱਛੇ ਛੱਡ ਕੇ ਅਸੀਂ ਦੂਸਰੇ ਨੰਬਰ ਤੇ ਆ ਜਾਂਗੇ ਟਾਈਟਲ ਜਿੱਤਣ ਦੇ ਮਾਮਲੇ 'ਚ। ਪਰ ਬਾ ਕਮਾਲ ਖੇਡੇ ਨੇ ਤੇ ਇੱਕ ਵਾਰ ਫੇਰ ਉਹੀ ਹੈ ਕਿ ਕੋਹਲੀ ਤੇ ਰੋਹਿਤ ਸ਼ਰਮਾ, ਇਹਨਾਂ ਨੇ ਹੁਣ T20 international ਤੋਂ ਸੰਨਿਆਸ ਲਿਆ। ਜਿਹੜੀ ਆਪਣੀ IPL ਹੈ ਉਹ ਇਹ ਖੇਡਣਗੇ, ਵਨ ਡੇ ਆ ਉਹ ਖੇਡਣਗੇ, ਟੈਸਟ ਆ ਉਹ ਖੇਡਣਗੇ, ਸਿਰਫ T20 international ਨਹੀਂ ਖੇਡਣਗੇ, ਜਿਹੜਾ ਕਿ ਬਹੁਤ ਇੱਕ ਚੰਗਾ ਫੈਸਲਾ, ਕਿਉਂਕਿ ਇਹ ਜੋ ਦੋ ਮੇਨ ਪਲੇਅਰ ਸੀ ਇਹਨਾਂ ਨੇ ਜੋ ਕਰਨਾ ਸੀ ਕਰ ਲਿਆ। ਹਰ ਇੱਕ ਪਲੇਅਰ ਦਾ ਹੀ ਸੁਪਨਾ ਹੁੰਦਾ ਕਿ ਮੈਂ ਆਪਣੇ ਮੋਢਿਆਂ ਤੇ ਵਰਲਡ ਕੱਪ ਟੀਮ ਨੂੰ ਜਿਤਾ ਦਾਂ।
ਜੀ।
ਰੋਹਿਤ ਦਾ ਵੀ ਇਹੀ ਸੁਪਨਾ ਸੀ। ਹਾਲਾਂਕਿ ਰੋਹਿਤ 2007 ਦੇ ਵਿੱਚ ਵੀ ਜਦੋਂ ਧੋਨੀ ਉਹਨਾਂ ਨੇ ਜਿੱਤਿਆ ਨਾ ਪਹਿਲਾ, ਉਦੋਂ ਟੀਮ ਦੇ ਵਿੱਚ ਸੀ, ਪਰ ਉਦੋਂ ਉਹ ਉਹਨਾਂ ਮੋਢਿਆਂ ਤੇ ਭਾਰ ਨਹੀਂ ਸੀ। ਹੁਣ ਤਾਂ ਕਪਤਾਨੀ ਦਾ ਭਾਰ ਸੀ, ਉਧਰੋਂ ਕੋਹਲੀ ਦੇ ਉੱਤੇ ਬੈਟਿੰਗ ਦੀ ਪੂਰੀ ਜ਼ਿੰਮੇਵਾਰੀ ਸੀ। ਦੋਨੋਂ ਮੁੰਡੇ ਆਪਣੇ ਮੋਢਿਆਂ ਤੇ ਲੈ ਕੇ ਗਏ ਨੇ ਚੱਕ ਕੇ ਵਰਲਡ ਕੱਪ ਨੂੰ, ਤੇ ਹੁਣ ਇਹ ਲੈ ਕੇ ਆ ਰਹੇ ਨੇ। ਸ਼ਾਨਦਾਰ ਸਵਾਗਤ ਕਰਾਂਗੇ।
ਜੀ।